ਹਾਂਜੀ ਪੰਜਾਬੀਓ, ਕੱਲ੍ਹ ਇੱਕ ਆਪਣੇ ਪੰਜਾਬ ਸਰਕਾਰ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਜੀ ਚੀਮਾ, ਉਹਨਾਂ ਦਾ ਬਿਆਨ ਆਉਂਦਾ ਹੈ, ਕਹਿੰਦੇ ਜਿਹੜੀ ਆ ਭਾਜਪਾ ਪਿੰਡਾਂ ਦੇ ਵਿੱਚ ਕੈਂਪ ਲਾ ਕੇ ਲੋਕਾਂ ਦੀਆਂ ਸਹੂਲਤਾਂ ਬਾਰੇ ਜਾਣਕਾਰੀ ਦੇ ਰਹੀ ਹੈ, ਇਹ ਜਾਣਕਾਰੀ ਨਹੀਂ ਦਿੰਦੀ, ਇਹ ਸਾਡਾ ਡਾਟਾ ਇਕੱਠਾ ਕਰਕੇ ਚੋਰੀ ਕਰਕੇ ਲੈ ਕੇ ਜਾਣਗੇ, ਫਿਰ ਵੋਟਾਂ ਚੋਰੀ ਕਰਨਗੇ। ਪਰ ਮੈਂ ਹਰਪਾਲ ਸਿੰਘ ਜੀ ਚੀਮਾ ਨੂੰ ਇੱਕ ਬੇਨਤੀ ਕਰਦਾ ਹਾਂ, ਜਦੋਂ ਤੁਸੀਂ ਸਰਕਾਰ ਦੇ ਵਿੱਚ ਹੈ ਨਹੀਂ ਸੀ ਤਾਂ ਤੁਸੀਂ ਵੀ ਜਨਾਨੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਇਕੱਠਾ ਕਰ ਦੇਣ ਵਾਸਤੇ ਆਧਾਰ ਕਾਰਡ ਮੰਗੇ ਸੀ, ਡਾਕੂਮੈਂਟ ਮੰਗੇ ਸੀ। ਤੁਸੀਂ ਕਿਹੜਾ ਉਦੋਂ ਭੈਣਾਂ ਨੂੰ ਨਾਨਕੀ ਛੱਕ ਦੇਣੀ ਸੀ? ਤੁਸੀਂ ਵੀ ਡਾਟਾ ਚੋਰੀ ਕਰਨ ਵਾਸਤੇ ਕੀਤਾ ਸੀ। ਦੂਜੀ ਗੱਲ, ਉਹਨਾਂ ਦਿਨਾਂ ਦੇ ਵਿੱਚ ਤੁਹਾਡੇ ਕਹਿਣ 'ਤੇ ਜਨਾਨੀਆਂ ਵੀ ਭੂਸਰੇ ਸਾਹਣ ਵਾਂਗੂ ਫਿਰਦੀਆਂ ਸੀ ਕਿ ਸਾਨੂੰ ਮਹੀਨੇ ਦਾ 1000, ਸਾਲ ਦਾ 1200 ਤੇ ਪੰਜਾਬ ਸਰਕਾਰ ਦੇ 5 ਸਾਲਾਂ ਦਾ 60,000 ਬਣ ਜੂ। ਡਾਟਾ ਤੁਸੀਂ ਵੀ ਚੋਰੀ ਕੀਤਾ ਹੈ। ਇਸ ਵਾਸਤੇ ਇਹੋ ਜਿਹੀਆਂ ਦੁੱਫੂ ਗੱਲਾਂ ਨਾ ਕਰਿਆ ਕਰੋ। ਨਾ ਤਾਂ ਐਡੇ ਤੁਸੀਂ ਦੁੱਫੂ ਐ ਤੇ ਨਾ ਅਸੀਂ ਲੋਕ, ਪੰਜਾਬ ਦੇ ਲੋਕ ਐਡੇ ਦੁੱਫੂ ਐ। ਮੇਰੇ ਇਹ ਸ਼ਬਦਾਂ ਦੇ ਹੇਰ ਫੇਰ ਨੂੰ ਸਮਝ ਲਿਆ ਜੇ ਮੈਂ ਕੀ ਕਹਿਣਾ ਚਾਹੁੰਦਾ। ਕਈ ਵਾਰੀ ਗੁੱਸਾ ਕਰ ਜਾਂਦੇ, ਮੇਰੇ ਵਰਗਾ ਮਾਤੜ ਮਾਰਿਆ ਜਾਂਦਾ। ਗੱਲ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਜੇ।